ਸਾਡੇ ਜਿਹੜੇ ਸਟੇਟ ਦੇ ਪ੍ਰਭਾਰੀ ਹੈ, ਫਾਰਮਰ ਚੀਫ ਮਿਨਿਸਟਰ ਗੁਜਰਾਤ, ਉਹ ਇਲੈਕਸ਼ਨ ਪ੍ਰੈਪਰੇਸ਼ਨ ਦੀ ਤਿਆਰੀ ਦਾ ਜਾਇਜ਼ਾ ਲੈਣ ਵਾਸਤੇ ਤੇ ਸਾਥੀਆਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਅੱਜ ਇੱਥੇ ਆਏ।
ਸਰ, ਵਿਜੇ ਸਾਂਪਲਾ ਦੇ ਪਰਿਵਾਰ ਨੂੰ ਮਨਾਉਣ ਗਏ ਸੀ, ਕੀ ਅਪਡੇਟ ਹੈ ਸਰ ਉਹਨਾਂ ਦਾ?
ਸਭ ਮਨਾਉਣ ਵਾਲਾ ਤਾਂ ਮਸਲਾ ਹੀ ਕੋਈ ਨਹੀਂ। ਸਭ ਉਹ ਮੈਂ ਚਾਰ ਦਿਨ ਪਹਿਲਾਂ ਵੀ ਜਾ ਕੇ ਆਇਆ ਸੀ, ਉਹਨਾਂ ਦੀ ਕਮਿਟਮੈਂਟ ਹੈ ਵੀ ਮੈਂ ਪਾਰਟੀ ਦੇ ਨਾਲ ਖੜਾ। ਓਬਵੀਅਸਲੀ ਉਹ ਵੀ ਕਲੇਮੈਂਟ ਸੀਗੇ, ਉਹਨਾਂ ਦੇ ਆਪਣੇ ਕੁਝ ਖਦਸ਼ੇ ਆ ਜਿਹੜੇ ਉਹਨਾਂ ਨੇ ਸ਼ੇਅਰ ਕੀਤੇ ਹੈ, ਬਟ ਪਾਰਟੀ ਦੇ ਨਾਲ ਸਾਰੇ ਉਹਨਾਂ ਦੇ ਵਰਕਰ ਸਾਥੀ ਤੇ ਸਾਰੇ ਉਹ ਮਜ਼ਬੂਤੀ ਨਾਲ ਖੜੇ ਆ।
ਸਰ, ਪ੍ਰਿਯੰਕਾ ਗਾਂਧੀ ਦਾ ਬਿਆਨ ਆਇਆ ਕਿ ਨੋਟਬੰਦੀ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਹੁਤ ਸਾਰੀਆਂ ਮਹਿਲਾਵਾਂ ਦੇ ਗਹਿਣੇ ਗਿਰਵੀ ਰਖਵਾ ਦਿੱਤੇ, ਕਿਸ ਤਰ੍ਹਾਂ ਦੇਖਦੇ ਇਸ ਬਿਆਨ ਨੂੰ?
ਮੈਂ ਸਮਝਦਾ ਵੀ ਇਸ ਕਿਸਮ ਦੀਆਂ ਗੱਲਾਂ ਕਰਨ ਦੀ ਬਜਾਏ ਆਹ ਦੇਖਣ ਵੀ ਅੱਜ ਦੇਸ਼ ਦੇ ਅੰਦਰ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ, ਤਾਂ ਕਿ ਇਹ ਜਿਹੀ ਨੌਬਤ ਕਿਸੇ ਦੀ ਨਾ ਆਵੇ, ਉਹਦੀ ਤਰੱਕੀ ਕਿਸ ਤਰ੍ਹਾਂ ਹੋਊਗੀ, ਉਹਨੂੰ ਲੈ ਕੇ ਜਿਹੜਾ ਜੋ ਕੁਝ ਪਿਛਲੇ ਦਸ ਸਾਲਾਂ 'ਚ ਹੋਇਆ, ਜੇ ਅੱਜ ਪੰਜਾਬ ਹਿੰਦੁਸਤਾਨ ਦੀ ਅਰਥ ਵਿਵਸਥਾ ਦੁਨੀਆ ਦੇ ਅੰਦਰ ਪੰਜਵੇਂ ਨੰਬਰ ਤੇ ਪਹੁੰਚੀ ਹੈ ਤੇ ਉਹਨੂੰ ਅੱਗੇ ਤਿੰਨਵੇਂ ਨੰਬਰ ਤੇ ਲੈ ਕੇ ਜਾਣਾ ਹੈ, ਅਮਰੀਕਾ ਚੀਨ ਨਾਲ ਜੇ ਆਪਾਂ ਮੁਕਾਬਲਾ ਕਰਨਾ ਹੈ, ਉਹ ਡਿਵੈਲਪਮੈਂਟ ਹੀ ਦੇ ਥਰੂ ਹੋ ਸਕਦੀ ਹੈ। ਇਹਨਾਂ ਗੱਲਾਂ ਦੀ ਆਪਸੀ ਛੀਂਟਾਕਸ਼ੀ ਨਾਲ ਕੁਝ ਨਹੀਂ।
ਪੰਜਾਬ ਦੇ ਵਿੱਚ।
ਐਸ ਵਾਈ ਐਲ ਇਸ਼ੂ ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ, ਪੰਜਾਬ ਦੇ ਪਾਣੀਆਂ ਦੇ ਉੱਤੇ ਉੱਥੇ ਬਿਆਨ ਕੁਝ ਹੋਰ ਦੇ ਕੇ ਆਏ, ਕਹਿੰਦੇ ਮੈਂ ਜਾ ਕੇ ਬਾਜਰਾ ਬਿਜਾ ਦੂੰਗਾ ਜੀ, ਤੁਸੀਂ ਆ ਰੱਦ ਕਰ ਦਿਓ ਜੀ, ਕੋਈ ਮੈਂ ਆਪਿਆ ਬਣਾ ਦੂੰਗਾ ਜੀ। ਉਹਨਾਂ ਨੇ ਕਿਹਾ ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਮੈਨੂੰ ਬਣਾਉਣ ਦੇ ਰਹੀ, ਨਾ ਹੀ ਇਹ ਕਿਸਾਨ ਬਣਾਉਣ ਦੇ ਰਹੇ, ਤੇ ਮੈਂ ਬਣਾ ਦੂੰਗਾ, ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ। ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ, ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ, ਇੱਕ ਥੀਏਟਰ ਇਵੈਂਟ ਬਣਾਤਾ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ। ਮੈਂ ਅਗਲਾ ਉਹਨਾਂ ਦਾ ਜੇ ਜਿਹਾ ਪਿਛੋਕੜ ਹੈ, ਮੈਂ ਹੁਣ ਕਿਸਾਨ ਹਾਂ ਤਾਂ ਕਿਸਾਨੀ ਦੀ ਗੱਲ ਕਰੂੰਗਾ ਸਾਹਿਬ, ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ, ਨਾਟਕ ਕਰਦੇ ਸੀਗੇ, ਉਹਨਾਂ ਨੇ ਨਾਟਕ ਕਰਤਾ ਸਾਹਿਬ। ਇਸ ਕਰਕੇ ਆਹ ਜਿਹੜਾ ਕੰਮ ਹੈ, ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ, ਐਸ ਵਾਈ ਐਲ ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ। ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਉਹਨਾਂ ਨੇ ਇਸ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ। ਮੇਰੀ ਇਸ ਕਰਕੇ ਯੂਨੀਅਨਸ ਨੂੰ ਬੇਨਤੀ ਹੈ, ਸਾਡੀ ਮੁਖਾਲਫਤ ਕਰਨੀ ਹੈ, ਕਿਹਨੂੰ ਕੀ ਕਰਨਾ ਕਰੋ, ਪਰ ਕਿਸਾਨੀ ਦੇ ਮੁੱਦੇ ਨੂੰ ਐ ਰੋਲੋ ਨਾ ਸਾਹਿਬ। It is too serious issue to be taken and dealt in such a cavalier manner. I am committed to the cause of farmer. I am not answering to anybody ਸਾਹਿਬ। ਕੋਈ ਆਪਣਾ, ਹਰੇਕ ਦਾ ਆਪਣਾ ਵਿਚਾਰ ਹੈ, ਮੇਰੇ ਬਰਾਬਰ ਬੈਠੇ ਹੋ ਸਕਦਾ ਮੇਰੇ ਸਾਰੇ ਵਿਚਾਰ ਰੂਪਾਨੀ ਜੀ ਦੇ ਆਪਣਾ ਸੋਚ ਦਾ ਨਜ਼ਰੀਆ ਹੈ, ਇੱਧਰ ਰਾਜਵੀਰ ਹੋਰਾਂ ਦਾ ਅੱਡ ਨਜ਼ਰੀਆ, ਕਿਸੇ ਦਾ ਵੀ ਹੋ ਸਕਦਾ, ਪਰ ਮੇਰਾ ਜਿਹੜਾ ਨਜ਼ਰੀਆ ਕਿਸਾਨ ਦੇ ਵਾਸਤੇ, I am for the farmer. ਮੈਂ ਪ੍ਰਤੀਬੱਧ ਹਾਂ ਕਿਸਾਨਾਂ ਦੇ ਪ੍ਰਤੀ। ਮੈਂ I will address this issue in my way. ਮੈਂ ਸਮਝਦਾ ਜੋ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਰਾਹੀਂ ਦੇਸ਼ ਦੀ ਬਿਹਤਰੀ ਵਾਸਤੇ ਹੈ, I will address this issue in my manner ਸਾਹਿਬ। ਪਰ ਇਹ ਸਾਰੀਆਂ ਗੱਲਾਂ ਤੇ ਮੈਂ ਅੱਗੇ ਗੱਲ ਕਰੂੰਗਾ ਤੁਹਾਨੂੰ।
ਪੰਜਾਬ ਦੇ ਵੋਟਰ ਦੀ ਇਸ ਵੇਲੇ ਕੀ ਨਬਜ਼ ਹੈ ਜੀ?
ਕੀ ਰਿਸਪੌਂਸ ਮਿਲਦਾ ਪਿਆ ਪੰਜਾਬ ਦੇ ਵਿੱਚ ਤੁਹਾਨੂੰ?
ਪੰਜਾਬ ਦੇ ਵੋਟਰ ਦੀ ਕੀ ਨਬਜ਼ ਹੈ?
ਤੁਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹੋ, ਕੀ ਲੱਗਦਾ, ਕੀ ਰਿਸਪੌਂਸ ਮਿਲ ਰਿਹਾ ਜੀ?
ਦੇਖੋ, ਮੈਨੂੰ ਤਾਂ ਰਿਸਪੌਂਸ ਬਹੁਤ ਵਧੀਆ ਲੱਗ ਰਿਹਾ ਸਾਹਿਬ। ਲੋਕਾਂ ਦਾ ਹੁੰਗਾਰਾ ਜਿਹੜਾ ਹੈਗਾ, ਇਹ ਬਹੁਤ ਹੀ ਵਧੀਆ। ਲੋਕ ਇਸ ਗੱਲ ਦਾ ਅਹਿਸਾਸ ਕਰ ਰਹੇ ਹੈ ਵੀ bjp ਦੇ ਨਾਲ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਹੈ, bjp ਦੇ ਨਾਲ ਹੀ ਦੇਸ਼ ਦੀ ਤਰੱਕੀ ਹੋ ਸਕਦੀ ਹੈ, ਕਿਉਂਕਿ ਲੋਕ ਆਪਣੇ ਆਪ ਨੂੰ ਅੱਜ ਪੰਜਾਬ ਦੇ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਹੈ। ਅੱਜ ਤੋਂ ਨਹੀਂ, ਪਿਛਲੇ ਦੋ ਢਾਈ ਸਾਲਾਂ ਤੋਂ, ਕਿਉਂਕਿ ਪਹਿਲਾਂ ਜਦੋਂ ਦੋ ਹਜ਼ਾਰ ਬਾਈ ਦੇ ਅੰਦਰ ਵੀ ਉਹਨਾਂ ਨੇ ਵੋਟਾਂ ਪਾਈਆਂ, ਉਹ ਜਿਹਨੂੰ ਕਹਿੰਦੇ ਨੇ ਵੀ ਇੱਕਦਮ ਉਕਤਾ ਚੁੱਕੇ ਸੀ, ਉਬ ਗਏ ਸੀਗੇ, ਚਾਹੇ ਕਾਂਗਰਸ ਸੀ, ਚਾਹੇ ਅਕਾਲੀ ਸੀਗੇ, ਜੋ ਵੀ ਸੀ, ਸਾਰਿਆਂ ਤੋਂ ਉਹਨਾਂ ਨੇ ਕਿਹਾ ਵੀ ਟ੍ਰੈਡੀਸ਼ਨਲ ਵੋਟਾਂ ਨੂੰ ਨਵਾਂ ਮੌਕਾ ਦੇਣਾ। ਤੇ ਉਹ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਹੁਣ ਕਹਿੰਦੇ ਵੀ ਇਹਦੇ ਨਾਲ ਤਾਂ ਉਹੀ ਚੰਗੇ ਸੀਗੇ, ਉਹਨਾਂ ਨੂੰ ਇਹਦੇ ਉਹਨਾਂ ਨੂੰ ਚੰਗੇ ਕੁਹਾਤਾ। ਹੁਣ ਉਹ ਦੇਖ ਰਹੇ ਹੈ ਵੀ ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿਖ ਰਹੀ ਹੈ, ਉਹ ਹੈ bjp, ਵੀ bjp ਨੂੰ ਮੌਕਾ ਦਿਓ ਕਿਉਂਕਿ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਵਾਂਝਾ ਨਾ ਰਹਿ ਜੇ। ਇਹਦੇ ਵਾਸਤੇ ਮੈਂ